ਹੈਂ ਵੀਰ?
ਹਾਂ।
ਹੁਣ ਜਿਵੇਂ ਮੰਨ ਲਾ ਅੱਜ ਕੱਲ੍ਹ ਜਿਵੇਂ ਘਰ ਦੇ ਆ, ਕਹਿੰਦੇ ਵੀ ਬਦਾਮ ਖਾਇਆ ਕਰੋ, ਵੀ ਬਦਾਮ ਖਾਣ ਨਾਲ ਅਕਲ ਆਉਂਦੀ ਆ। ਇਹ ਗੱਲ ਸੱਚ ਆ ਕਿ ਓਤਰਾਂ ਈ, ਬਾਕੀ ਕੀ ਚੱਕਰ ਆ ਇਹ?
ਓਏ, ਮੇਰੀ ਇੱਕ ਗੱਲ ਸੁਣ ਗੋਪੇ। ਅਕਲ ਦੀ ਤੈਨੂੰ ਗੱਲ ਦੱਸਣਾ। ਜਦੋਂ ਨਿਆਣੀ ਉਮਰ ਦੇ ਵਿੱਚ ਮੋਢਿਆਂ ਤੇ ਜ਼ਿੰਮੇਵਾਰੀ ਆਣ ਪੈਂਦੀ ਨਾ, ਹੈਂ?
ਹਾਂਜੀ, ਹਾਂਜੀ।
ਵੀ ਘਰ ਦੇ ਹਾਲਾਤ ਨਾ ਸਹੀ ਹੋਣ ਤੇ ਕਹਿਣ ਵੀ ਪੁੱਤਰ ਤੂੰ ਹੀ ਏਂ ਕਰਨ ਧਰਨ ਵਾਲਾ, ਉਹਨੂੰ ਬਦਾਮਾਂ ਬਦੂਮਾਂ ਦੀ ਨਹੀਂ ਲੋੜ ਹੈਗੀ। ਪਰ ਮੈਂ ਤੇ ਇੱਕ ਚੀਜ਼ ਵੇਖੀ ਆ, ਦੁਨੀਆ ਦੇ ਵਿੱਚ ਵਿਚਰੀ ਦਾ ਬਾਹਰ ਅੰਦਰ, ਮੈਂ ਇੱਕ ਚੀਜ਼ ਵੇਹਨਾ ਗੋਪਿਆ, ਜਿੰਨੀ ਅਕਲ ਬੰਦੇ ਨੂੰ ਬਾਹਰ ਅੰਦਰ ਦੁਨੀਆਦਾਰੀ 'ਚ ਵਿਚਰ ਕੇ ਧੱਕੇ ਖਾ ਕੇ ਆਉਂਦੀ ਆ ਨਾ, ਓਨੀ ਬਦਾਮਾਂ ਬਦੂਮਾਂ ਨਾਲ ਨਹੀਂ। ਇਹ ਤੇ ਟਕਵਾਂਜੇ ਅਮੀਰਾਂ ਦੇ ਸ਼ੌਂਕ ਚੋਚਲੇ ਨੇ। ਲੱਗੀ ਸਮਝ? ਆਪਾਂ ਹੁਣ ਘਰ ਦੇ ਵਿੱਚ ਤੇ ਆਟਾ ਸਬਜ਼ੀ ਮਸਾਂ ਤੋਰੀ ਦਾ ਤੋਰੇ ਆਪਣਾ, ਬਦਾਮ ਆਪਾਂ ਮੋਇਆਂ ਖਾਣੇ ਨੇ। ਹੈਂ? ਜੇ ਬਦਾਮ ਖਾਏ ਹੀ ਅਕਲ ਆਉਂਦੀ ਹੁੰਦੀ, ਤੇ ਜਿਹੜੇ ਆ ਕਸ਼ਮੀਰ ਤੋਂ ਆਪਣੇ ਵੱਲ ਕਰਦੇ ਨੇ, ਉਹਨਾਂ ਦਾ ਤੇ ਦਿਮਾਗ ਹੀ ਬੜਾ ਹੋਵੇ ਫਿਰ। ਹੈਂ? ਸਮਝਣਾ ਗੱਲ ਕਿ ਨਹੀਂ?
ਲੋਕਾਂ ਨੇ ਲੈਣ ਜਾਇਆ ਕਰਨਾ, ਉਹਨਾਂ ਨੂੰ ਦੇਣ ਕਾਹਤੋਂ ਹੋਣੇ?
ਹਾਂ, ਸਮਝਿਆ ਗੱਲ? ਪਰ ਮੈਂ ਆਹਨਾ ਵਾਂ ਗੋਪਿਆ, ਜਿਹੜੇ ਬੰਦੇ ਨੇ ਧੱਕੇ ਜਾਂ ਠੇਡੇ ਖਾਧੇ ਨਹੀਂ ਨਾ, ਹਾਂਜੀ, ਉਹ ਬੰਦੇ ਤੋਂ ਵੱਡਾ ਕੋਈ ਸਿਆਣਾ ਕੋਈ ਨਹੀਂ। ਧੱਕੇ ਠੇਡੇ ਖਾ ਕੇ ਉਹ ਬੰਦਾ ਐਵੇਂ ਦਾ ਕਾਇਦਾ ਪੜ੍ਹ ਜਾਂਦਾ ਏ, ਉਹਦੇ ਨਾਲ ਦੁਨੀਆ ਦੀ ਆ ਕੇ ਹੱਥ ਮਿਲਾਉਂਦੇ ਨੇ, ਬੰਦਾ ਅੱਖਾਂ 'ਚ ਅੱਖਾਂ ਪਾ ਕੇ ਦੱਸ ਦਿੰਦਾ ਏ ਵੀ ਇਹ ਸੱਜਣ ਏ ਕਿ ਦੁਸ਼ਮਣ ਏ। ਹੈਂ? ਲੱਗੀ ਸਮਝ? ਅਕਲ ਆਉਣਾ ਉਹਨੂੰ ਆਂਹਦੇ ਨੇ, ਜੇ ਕਿਸੇ ਬੰਦੇ ਨੂੰ ਜ਼ਿੰਦਗੀ ਦੇ ਦੁੱਖ ਤਕਲੀਫ ਹੀ ਨਾ ਆਏ, ਉਹਨੂੰ ਮੋਇਆਂ ਅਕਲ ਆਉਣੀ ਆ?
ਜ਼ਿੰਦਗੀ ਦਾ ਕੋਈ
ਹਾਂ, ਪਤਾ ਹੀ ਨਾ ਕਹਾਵਤ ਬਣ ਗਈ ਏ, ਬਦਾਮ ਖਾਧਿਆਂ ਅਕਲ ਨਹੀਂ ਆਉਂਦੀ, ਧੱਕੇ ਖਾਧਿਆਂ ਗੋਪਿਆ ਅਕਲ ਆਉਂਦੀ ਆ।
ਸਹੀ ਗੱਲ ਏ।
ਹੈਂ? ਸਮਝਿਆ ਗੱਲ ਕਿ ਨਹੀਂ? ਹਾਂ।